ਇਹ ਗੋਲੀਆਂ ਨਾਲ ਛਲਨੀ ਹੋਈ ਅਲਟੋ, ਚਿੱਟੇ ਰੰਗ ਦੀ ਅਲਟੋ, ਇਸ ਗੱਲ ਦੀ ਗਵਾਹੀ ਭਰ ਰਹੀ ਹੈ ਕਿ ਅਸਲੇ ਦਾ ਕੱਲ ਕਿੰਨਾ ਉਪਯੋਗ ਕੀਤਾ ਗਿਆ ਹੈ, ਕਿਸ ਤਰੀਕੇ ਨਾਲ ਗੋਲੀਬਾਰੀ ਹੋਈ ਹੈ। ਗੋਲੀਆਂ ਦੀ ਗਿਣਤੀ ਹੈ, ਤੁਸੀਂ ਦੇਖਦੇ ਜਾਓ ਤੇ ਸਾਰੀ ਬਾਰੀ ਦੇ ਵਿੱਚ ਹੇਠਾਂ ਗੋਲੀਆਂ ਹੀ ਗੋਲੀਆਂ। 162 ਗੋਲੀਆਂ ਦੀ ਜਿਹੜੀ ਮਾਰਕਿੰਗ ਹੈ, ਫੋਰੈਂਸਿਕ ਜਾਂਚ ਦੀ ਜਿਹੜੀ ਟੀਮ ਹੈ ਉਹ ਕਰਦੀ ਹੈ। ਇਸ ਗੱਡੀ ਦੇ ਉੱਤੇ ਜਿਹੜਾ ਤਾਬੜਤੋੜ ਗੋਲੀਆਂ ਚੱਲੀਆਂ ਨੇ, ਗੋਲੀਆਂ ਦੇ ਨਾਲ ਇਹਨੂੰ ਕਿਹਨੇ ਛਲਨੀ ਕੀਤਾ ਤਾਂ ਪੁਲਿਸ ਦੀ ਜਾਂਚ ਦੱਸੇਗੀ। ਇੱਕ ਖਾਲ ਦੇ ਲਈ, ਇੱਕ ਪਾਣੀ ਦੇ ਲਈ ਖੂਨ ਦੀਆਂ ਨਦੀਆਂ ਵਗ ਚੁੱਕੀਆਂ ਨੇ, ਖੂਨ ਦੀਆਂ ਨਹਿਰਾਂ ਵਗ ਚੁੱਕੀਆਂ ਨੇ। ਅਸੀਂ ਖੜੇ ਹਾਂ ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ, ਜਿੱਥੇ ਖੜੀ ਹੈ ਵਾਈਟ ਰੰਗ ਦੀ ਇੱਕ ਅਲਟੋ, ਇੱਕ ਐਸੀ ਗੱਡੀ ਜਿਸ ਗੱਡੀ ਦੇ ਉੱਤੇ ਖੌਫਨਾਕ ਫਾਇਰਿੰਗ ਹੋਈ ਸੀ। ਇੱਕ ਐਸਾ ਮੰਜ਼ਰ ਸੀ ਜਿਸ ਮੰਜ਼ਰ ਨੂੰ ਵੇਖ ਕੇ ਕਿਸੇ ਦਾ ਦਿਲ ਵੀ ਦਹਿਲ ਜਾਵੇ। ਸੋ ਇਹ ਜੋ ਅਲਟੋ ਤੁਸੀਂ ਦੇਖ ਰਹੇ ਹੋ ਵਾਈਟ ਰੰਗ ਦੀ, ਚਿੱਟੇ ਰੰਗ ਦੀ ਇਹ ਅਲਟੋ, ਇਸ ਅਲਟੋ ਦੀ ਹੁਣ ਸਾਈਡ ਤੇ ਤੁਸੀਂ ਦੇਖ ਰਹੇ ਹੋ ਕਿ ਇਹ ਜੋ ਗੋਲੀਆਂ ਦੇ ਨਾਲ ਛਲਨੀ ਹੋਈ ਇੱਕ ਬਾਰੀ ਹੈ, ਪਿਛਲੀ ਬਾਰੀ ਹੈ, ਇਸ ਬਾਰੀ ਦੇ ਵਿੱਚ ਦੇਖੋ ਤੁਸੀਂ ਗੋਲੀਆਂ ਦੀ ਗਿਣਤੀ ਜਿਹੜੀ ਹੈ ਉਹ ਫੋਰੈਂਸਿਕ ਜਾਂਚ ਦੀ ਟੀਮ ਜਿਹੜੀ ਹੈ ਉਹਨੇ ਕੀਤੀ ਹੈ, ਮਾਰਕਿੰਗ ਕੀਤੀ ਹੈ, ਨਿਸ਼ਾਨੀਆਂ ਲਾਈਆਂ ਨੇ। ਤੁਸੀਂ ਦੇਖ ਪਾ ਰਹੇ ਹੋ ਕਿ ਗੋਲੀਆਂ ਦੇ ਨਾਲ ਛਲਨੀ ਹੋਈ ਇਹ ਗੱਡੀ। ਦਰਅਸਲ ਦੱਸਿਆ ਜਾ ਰਿਹਾ ਕਿ ਦੋ ਗੁੱਟ ਕੱਲ ਸ਼ਾਮ 7 ਵਜੇ ਦੇ ਕਰੀਬ ਲਾਈਟਾਂ ਵਾਲੇ ਚੌਕ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਆਮਣੇ ਸਾਹਮਣੇ ਹੁੰਦੇ ਨੇ। ਪਹਿਲੇ ਕਹਾ ਸੁਣੀ ਹੁੰਦੀ ਹੈ, ਤਨਾ ਤਨੀ ਹੁੰਦੀ ਹੈ। ਕਹਾ ਸੁਣੀ ਤੋਂ ਬਾਅਦ, ਤਨਾ ਤਨੀ ਤੋਂ ਬਾਅਦ ਦੋਨੋਂ ਗੁੱਟ ਜਿਹੜੇ ਨੇ ਆਪਸ ਦੇ ਵਿੱਚ ਫਾਇਰਿੰਗ ਸ਼ੁਰੂ ਕਰ ਦਿੰਦੇ ਨੇ। ਸੋ ਇਹ ਗੱਡੀ ਜਿਹੜੀ ਹੈ ਇਸ ਗੱਲ ਦੀ ਗਵਾਹੀ ਭਰ ਰਹੀ ਹੈ। ਇਹ ਗੋਲੀਆਂ ਨਾਲ ਛਲਨੀ ਹੋਈ ਅਲਟੋ, ਚਿੱਟੇ ਰੰਗ ਦੀ ਅਲਟੋ, ਇਸ ਗੱਲ ਦੀ ਗਵਾਹੀ ਭਰ ਰਹੀ ਹੈ ਕਿ ਅਸਲੇ ਦਾ ਕੱਲ ਕਿੰਨਾ ਇਹ ਜਿਹੜਾ ਉਪਯੋਗ ਕੀਤਾ ਗਿਆ ਹੈ, ਕਿਸ ਤਰੀਕੇ ਨਾਲ ਗੋਲੀਬਾਰੀ ਹੋਈ ਹੈ। ਔਰ ਇਹ ਜਿਹੜੀ ਸ਼ੁਰੂਆਤ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਫੋਰੈਂਸਿਕ ਜਾਂਚ ਜਿਹੜੀ ਟੀਮ ਹੈ ਉਹਨਾਂ ਨੇ ਇਸ ਜਗ੍ਹਾ ਤੋਂ ਸ਼ੁਰੂਆਤ ਕੀਤੀ ਹੈ, ਜਿੱਥੇ ਇੱਕ ਨੰਬਰ ਗੋਲੀ ਜਿਹੜੀ ਹੈ ਉਹਨਾਂ ਨੇ ਦੱਸੀ ਹੈ, ਫਿਰ 2, ਫਿਰ 3, ਫਿਰ 4, ਫਿਰ 5, ਔਰ ਉਸ ਦੇ ਬਾਅਦ ਇਹ ਜਿਹੜੀ ਗੋਲੀਆਂ ਦੀ ਗਿਣਤੀ ਹੈ ਤੁਸੀਂ ਦੇਖਦੇ ਜਾਓ ਤੇ ਸਾਰੀ ਬਾਰੀ ਦੇ ਵਿੱਚ ਹੇਠਾਂ ਗੋਲੀਆਂ ਹੀ ਗੋਲੀਆਂ ਤੇ ਉਹਦੀ ਗਿਣਤੀ ਹੀ ਗਿਣਤੀ ਹੈ। ਔਰ ਇਹ ਗਿਣਤੀ ਹੌਲੀ ਹੌਲੀ ਕਰਦੇ ਕਰਦੇ 114, 115, ਇਸ ਤਰ੍ਹਾਂ ਕਰਦਿਆਂ ਕਰਦਿਆਂ ਇਹ ਗਿਣਤੀ ਜਿਹੜੀ ਆ ਉੱਪਰ ਵੱਲ ਨੂੰ ਫਿਰ ਚੱਲਦੀ ਹੈ, ਵੱਧਦੀ ਹੈ। ਉਹਦੇ ਬਾਅਦ ਆ ਜਾਂਦੀ ਹੈ 132, 134 ਔਰ ਇਸੇ ਹੀ ਤਰ੍ਹਾਂ 161, 160 ਔਰ ਆਖਰੀ ਦੇ ਵਿੱਚ 162। ਇਹ ਤੁਸੀਂ ਦੇਖ ਰਹੇ ਹੋ ਕਿ 162 ਗੋਲੀਆਂ ਦੀ ਜਿਹੜੀ ਮਾਰਕਿੰਗ ਹੈ, ਫੋਰੈਂਸਿਕ ਜਾਂਚ ਦੀ ਜਿਹੜੀ ਟੀਮ ਹੈ ਉਹ ਕਰਦੀ ਹੈ ਵੀ ਇਸ ਜਗ੍ਹਾ ਦੇ ਉੱਤੇ, ਇਸ ਗੱਡੀ ਦੇ ਉੱਤੇ ਜਿਹੜਾ ਤਾਬੜਤੋੜ ਗੋਲੀਆਂ ਚੱਲੀਆਂ ਨੇ ਔਰ ਇਹ ਗੋਲੀਆਂ ਦੇ ਨਾਲ ਛਲਨੀ ਹੋਈ ਜਿਹੜੀ ਵਾਈਟ ਰੰਗ ਦੀ ਅਲਟੋ ਆ, ਇਹ ਅਲਟੋ ਇਸ ਗੱਲ ਦੀ ਗਵਾਹੀ ਭਰ ਰਹੀ ਹੈ ਕਿ ਕੱਲ ਲਾਈਟਾਂ ਵਾਲੇ ਚੌਂਕ ਦੇ ਵਿੱਚ ਕਿੰਨਾ ਖੌਫਨਾਕ ਮੰਜ਼ਰ ਹੋਏਗਾ, ਕਿਹੋ ਜਿਹੀ ਦਹਿਸ਼ਤ ਹੋਏਗੀ, ਕਿਹੋ ਜਿਹਾ ਡਰ ਹੋਏਗਾ, ਕਿੰਨੀ ਕੁ ਗੋਲੀ ਚੱਲੀ ਹੋਏਗੀ। ਜਦ ਕਿ ਇਹ ਗੋਲੀ ਜਿਹੜੀ ਹੈ ਇੱਕ ਤਰਫਾ ਤੋਂ, ਯਾਨੀ ਕਿ ਇਹਦੀ ਦੂਸਰੀ ਤਰਫ ਕੁਝ ਲੋਕ ਹੋਣਗੇ, ਉਹਨਾਂ ਵੱਲ ਨੂੰ ਫਾਇਰਿੰਗ ਕੀਤੀ ਗਈ ਹੋਏਗੀ ਔਰ ਇਸ ਪਾਸੇ ਜਦੋਂ ਫਾਇਰਿੰਗ ਕੀਤੀ ਜਾ ਰਹੀ ਹੋਏਗੀ ਤਾਂ ਸਾਰੀ ਫਾਇਰਿੰਗ ਇਸ ਗੱਡੀ ਨੇ ਆਪਣੇ ਸਿਰ ਤੇ ਲੈ ਲਈ। ਅਗਰ ਇਹੀ ਗੋਲੀਆਂ ਆਮ ਕਿਤੇ ਓਪਨ ਚੱਲ ਜਾਂਦੀਆਂ ਤਾਂ ਜਿਹੜੇ ਰਾਹਗੀਰ ਹੋਣਗੇ, ਬਾਜ਼ਾਰ ਦੇ ਵਿੱਚ ਖੜੇ ਲੋਕ ਹੋਣਗੇ ਔਰ ਬਾਕੀ ਜੋ ਲੋਕ ਹੋਣਗੇ, ਆਮ ਜਨਤਾ ਹੋਏਗੀ, ਸੋ ਅਗਰ ਇਹ ਗੋਲੀਆਂ ਉਹਨਾਂ ਦੇ ਉੱਪਰ ਚੱਲਦੀਆਂ ਤਾਂ ਤੁਸੀਂ ਅੰਦਾਜ਼ਾ ਲਗਾਓ ਕਿ ਕੱਲ ਲਾਸ਼ਾਂ ਦੇ ਢੇਰ ਕਿੰਨੇ ਲੱਗਣੇ ਸੀ। ਪਰ ਫਿਰ ਵੀ ਇਸ ਗੋਲੀਬਾਰੀ ਦੇ ਵਿੱਚ ਦੋਨਾਂ ਗਰੁੱਪਾਂ ਦੇ, ਯਾਨੀ ਕਿ ਦੋਵੇਂ ਗੁੱਟਾਂ ਦੇ ਵਿੱਚੋਂ ਚਾਰ ਲੋਕਾਂ ਦੀ ਜਿਹੜੀ ਹੈ ਮੌਤ ਹੋਈ ਹੈ। ਨਿਰਮਲ ਸਿੰਘ ਤੇ ਬਲਰਾਜ ਸਿੰਘ ਜਿਹੜੇ ਨੇ ਇੱਕ ਗੁੱਟ ਦੇ ਨੇ ਔਰ ਉਸ ਤੋਂ ਇਲਾਵਾ ਸ਼ਮਸ਼ੇਰ ਸਿੰਘ ਔਰ ਬਲਜੀਤ ਸਿੰਘ ਜਿਹੜੇ ਨੇ ਦੂਸਰੇ ਗੁੱਟ ਦੇ ਨੇ। ਔਰ ਇਹ ਸਾਰੇ ਦੇ ਸਾਰੇ ਦੱਸੇ ਜਾ ਰਹੇ ਨੇ ਕਿ ਪਿੰਡ ਵਿਠਵਾ ਜਿਹੜਾ ਹੈ ਉੱਥੋਂ ਦੇ ਹੀ ਵਸਨੀਕ ਸਨ। ਪਰ ਇਹ ਜਿਹੜੀ ਅਲਟੋ ਗੱਡੀ ਹੈ, ਇਹ ਇਸ ਗੱਲ ਦੀ ਗਵਾਹੀ ਦੇ ਰਹੀ ਹੈ ਕਿ ਗੋਲੀਆਂ ਦੇ ਨਾਲ ਕਿਵੇਂ ਉਹ ਛਲਨੀ ਹੋਈ ਔਰ ਗੋਲੀਆਂ ਦੇ ਨਾਲ ਇਹਨੂੰ ਕਿੰਨੇ ਛਲਨੀ ਕੀਤਾ ਤਾਂ ਪੁਲਿਸ ਦੀ ਜਾਂਚ ਦੱਸੇਗੀ। ਪਰ ਫਿਲਹਾਲ ਐਸਐਸਪੀ ਬਟਾਲਾ ਅਸ਼ਵਨੀ ਗੁਟਿਆਲ ਜੀ, ਉਹਨਾਂ ਨੇ ਇਹੀ ਕਲੀਅਰ ਕਰ ਦਿੱਤਾ ਹੈ। ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਗੱਲ ਦੱਸੀ ਹੈ ਕਿ ਮਾਮਲਾ ਜਿਹੜਾ ਇਹ ਸਾਰੇ ਦਾ ਸਾਰਾ ਇੱਕ ਖਾਲ ਨੂੰ ਲੈ ਕੇ ਹੈ, ਕਿਉਂਕਿ ਹੁਣ ਅੱਗੋਂ ਬਰਸਾਤੀ ਪਾਣੀ ਹੈ ਜਾਂ ਨਹਿਰੀ ਪਾਣੀ ਹੈ, ਇਹ ਜ਼ਮੀਨਾਂ ਨੂੰ ਦੇਣਾ, ਝੋਨਾ ਲਾਉਣਾ ਹੈ। ਸੋ ਇਹ ਖਾਲ ਜਿਹੜੀ ਆ ਉਹਨੂੰ ਲੈ ਕੇ ਪੁਰਾਣੀ ਰੰਜਿਸ਼ ਵੀ ਚੱਲ ਰਹੀ ਸੀ। ਉਸ ਖਾਲ ਨੂੰ ਲੈ ਕੇ ਇਹ ਦੋਨੋਂ ਗੁੱਟ ਜਿਹੜੇ ਨੇ ਸ਼੍ਰੀ ਹਰਗੋਬਿੰਦਪੁਰ ਦੇ ਲਾਈਟਾਂ ਵਾਲੇ ਚੌਂਕ 'ਚ ਆਹਮਣੇ ਸਾਹਮਣੇ ਹੋ ਗਏ ਔਰ ਉੱਥੇ ਆਹਮਣੇ ਸਾਹਮਣੇ ਹੋਣ ਤੋਂ ਬਾਅਦ ਇਹ ਮੰਜ਼ਰ ਜੋ ਤੁਸੀਂ ਖੌਫਨਾਕ ਦੇਖ ਰਹੇ ਹੋ, ਤਾਬੜਤੋੜ ਗੋਲੀਆਂ ਚੱਲਦੀਆਂ ਨੇ, ਗੋਲੀਆਂ ਦੇ ਨਾਲ ਇਹ ਗੱਡੀ ਛਲਨੀ ਹੋ ਜਾਂਦੀ ਹੈ। ਇਹ ਸ਼ੀਸ਼ੇ ਦੇਖੋ ਤੁਸੀਂ ਕਿਵੇਂ ਚਕਨਾਚੂਰ ਹੋ ਚੁੱਕੇ ਨੇ। ਇਹ ਸ਼ੀਸ਼ਿਆਂ ਵੱਲ ਦੇਖੋ, ਸਭ ਚਕਨਾਚੂਰ ਹੋ ਗਏ ਨੇ ਕਿ ਕੋਈ ਵੀ ਸ਼ੀਸ਼ਾ ਜਿਹੜਾ ਹੈ ਇਹਦਾ ਸਹੀ ਸਲਾਮਤ ਇਸ ਪਾਸੇ ਦਾ ਨਹੀਂ ਬਚਿਆ। ਸੋ ਇਹ ਸ਼ੀਸ਼ੇ ਜਿਹੜੇ ਨੇ ਇਹ ਚਕਨਾਚੂਰ ਹੋਏ ਔਰ ਇਹਨਾਂ ਸ਼ੀਸ਼ਿਆਂ ਦੇ ਨਾਲ ਦੀ ਨਾਲ ਅੰਦਾਜ਼ਾ ਇਹ ਲਗਾਓ, ਅਜੇ ਤੱਕ ਪੁਲਿਸ ਜਿਹੜੀ ਹੈ ਦੱਸ ਨਹੀਂ ਪਾਈ ਕਿ ਪੁਲਿਸ ਵੱਲੋਂ ਕਲੀਅਰ ਨਹੀਂ ਕੀਤਾ ਗਿਆ ਕਿ ਇਸ ਗੱਡੀ ਦੇ ਵਿੱਚ ਬੈਠੇ ਕੌਣ ਸਨ, ਕੌਣ ਸਵਾਰ ਸੀ, ਕਿ ਇਹ ਗੱਡੀ ਦੇ ਵਿੱਚ ਜਦੋਂ ਤਾਬੜਤੋੜ ਗੋਲੀ ਚੱਲੀ ਤਾਂ ਇਹਦੇ ਵਿੱਚ ਜਿਹੜੇ ਸਵਾਰ ਸੀ ਉਹ ਗੱਡੀ ਚੋਂ ਨਿਕਲ ਕੇ ਕਿਸੇ ਦੂਜੇ ਪਾਸੇ ਚਲੇ ਗਏ ਕਿ ਜਾਂ ਫਿਰ ਇਹ ਗੋਲੀਆਂ ਜਿਹੜੀਆਂ ਨੇ, ਕਿਉਂਕਿ ਜੇਕਰ ਇੱਥੇ ਇੱਥੇ ਵੀ ਗੋਲੀਆਂ ਲੱਗੀਆਂ ਨੇ ਤਾਂ ਇੱਧਰ ਵੀ ਲੱਗੀਆਂ ਹੋਣਗੀਆਂ, ਇੱਥੇ ਲੱਗੀਆਂ ਨੇ ਤਾਂ ਇੱਥੇ ਵੀ ਲੱਗੀਆਂ, ਤਾਂ ਹੀ ਤਾਂ ਸ਼ੀਸ਼ੇ ਟੁੱਟੇ। ਔਰ ਜੇਕਰ ਕੋਈ ਗੱਡੀ ਦੇ ਵਿੱਚ ਬੈਠਾ ਹੈ ਤਾਂ ਕਿੰਨੇ ਲੋਕ ਹੋਣਗੇ, ਉਹਨਾਂ ਦਾ ਕੀ ਬਣਿਆ ਹੋਏਗਾ, ਕਿੰਨੇ ਕੁ ਜ਼ਖਮੀ ਹੋਣਗੇ, ਕਿੰਨੇ ਕੁ ਗੰਭੀਰ ਹੋਣਗੇ, ਇਹ ਤਾਂ ਹੁਣ ਜਾਂਚ ਹੈ ਪੁਲਿਸ ਦੀ, ਉਹ ਸਾਹਮਣੇ ਲੈ ਕੇ ਆਏਗੀ। ਪਰ ਫਿਲਹਾਲ ਪੁਲਿਸ ਦੇ ਮੁਤਾਬਕ ਕੁੱਲ ਚਾਰ ਲੋਕਾਂ ਦੀ ਜਿਹੜੀ ਹੈ ਉਹ ਮੌਤ ਹੋਈ ਹੈ, ਜਿਨ੍ਹਾਂ ਦੇ ਵਿੱਚ ਦੋ ਜਿਹੜੇ ਨੇ ਇੱਕ ਗਰੁੱਪ ਦੇ ਨੇ ਔਰ ਜਿਹੜੇ ਦੋ ਨੇ ਉਹ ਦੂਸਰੇ ਗਰੁੱਪ ਦੇ ਨੇ। ਨਿਰਮਲ ਸਿੰਘ ਤੇ ਬਲਰਾਜ ਸਿੰਘ ਇਹ ਇੱਕ ਧੜੇ ਦੇ ਨੇ, ਯਾਨੀ ਕਿ ਇੱਕ ਗਰੁੱਪ ਦੇ, ਇੱਕ ਗੁੱਟ ਦੇ ਦੱਸੇ ਜਾ ਰਹੇ ਨੇ ਜਿਨ੍ਹਾਂ ਦੀ ਮੌਤ ਹੋਈ ਹੈ, ਤੇ ਦੂਸਰਾ ਗੁੱਟ ਹੈ ਜਿਹਦੇ ਵਿੱਚ ਸ਼ਮਸ਼ੇਰ ਸਿੰਘ ਤੇ ਬਲਜੀਤ ਸਿੰਘ, ਉਹਨਾਂ ਦੀ ਮੌਤ ਹੋਈ ਹੈ। ਚਾਰੇ ਮ੍ਰਿਤਕ ਨੇ, ਇਹਨਾਂ ਦੇ ਵਿੱਚੋਂ ਬਲਰਾਜ ਸਿੰਘ ਵੀ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਹੈ, ਬਲਰਾਜ ਸਿੰਘ ਵੀ ਇਕਲੌਤਾ ਪੁੱਤਰ ਹੈ ਔਰ ਉਸ ਤੋਂ ਇਲਾਵਾ ਜਿਹੜਾ ਸ਼ਮਸ਼ੇਰ ਸਿੰਘ ਹੈ ਉਹ ਵੀ ਇਕਲੌਤਾ ਪੁੱਤਰ ਹੈ। ਸੋ ਦੋ ਘਰਾਂ ਦੇ ਚਿਰਾਗ, ਇਕਲੌਤੇ ਚਿਰਾਗ ਜਿਹੜੇ ਨੇ ਇਹ ਦੁਸ਼ਮਣੀ ਨੇ ਜਿਹੜੇ ਨੇ ਮੌਤ ਦੀ ਗੱਡੀ ਜਿਹੜੇ ਨੇ ਚੜ੍ਹ ਦਿੱਤੇ। ਮੌਤ ਦੇ ਜਿਹੜੀ ਹੈ ਉਹ ਹੋ ਚੁੱਕੀ, ਉਹਨਾਂ ਦੇ ਕਤਲ ਕਹੀਏ ਤਾਂ ਹੋ ਚੁੱਕੇ ਨੇ। ਹੁਣ ਪੁਲਿਸ ਹੀ ਜਾਂਚ ਕਰੇਗੀ, ਪੁਲਿਸ ਹੀ ਇਸ ਮਾਮਲੇ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰੇਗੀ ਕਿ ਦਰਅਸਲ ਮਾਮਲਾ ਹੈ ਕੀ ਹੈ। ਸੋ ਪੁਲਿਸ ਦੇ ਮੁਤਾਬਕ ਟੋਟਲ ਚਾਰ ਲੋਕਾਂ ਦੀ ਮੌਤ ਹੋਈ ਹੈ।
ਜਿਨ੍ਹਾਂ ਦੇ ਵਿੱਚ 8 ਜ਼ਖਮੀ ਨੇ, 6 ਇੱਕ ਗਰੁੱਪ ਦੇ ਨੇ, 2 ਇੱਕ ਗਰੁੱਪ ਦੇ ਨੇ ਔਰ ਪੁਲਿਸ ਦੇ ਮੁਤਾਬਕ ਸਾਰੇ ਜ਼ਖਮੀ ਜਿਹੜੇ ਨੇ ਉਹ ਅਜੇ ਖਤਰੇ ਤੋਂ ਬਾਹਰ ਨੇ, ਪਰ ਸਾਰਿਆਂ ਦੀ ਜਾਂਚ ਜ਼ਰੂਰ ਹੋਏਗੀ। ਪਰ ਉਹਦੇ ਨਾਲ ਹੀ ਐਸਐਸਪੀ ਬਟਾਲਾ ਨੇ ਜ਼ਰੂਰ ਕਿਹਾ ਕਿ ਇੰਨਾ ਅਸਲਾ ਜਿਹੜਾ ਕਿ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਗਨ ਹਾਊਸ ਦੇ ਵਿੱਚ ਜਮ੍ਹਾਂ ਹੋ ਚੁੱਕਾ ਸੀ, ਤਾਂ ਇਹ ਅਸਲਾ ਇਹਨਾਂ ਨੂੰ ਰਿਲੀਜ਼ ਕੀਤਾ ਕਿਹਨੇ, ਅਸਲਾ ਦਿੱਤਾ ਕਿਹਨੇ, ਇਹਦੀ ਜਾਂਚ ਵੀ ਹੋਏਗੀ ਔਰ ਹੋ ਸਕਦਾ ਕਿਸੇ ਗਨ ਹਾਊਸ ਵਾਲੇ ਦੇ ਉੱਤੇ ਵੀ ਕਾਨੂੰਨ ਦੀ ਗਾਜ ਜਿਹੜੀ ਹੈ, ਪੁਲਿਸ ਦੀ ਗਾਜ ਜਿਹੜੀ ਹੈ, ਉਹ ਡਿੱਗ ਸਕਦੀ ਹੈ। ਪਰ ਫਿਲਹਾਲ ਇੱਕ ਖਾਲ ਦੇ ਲਈ, ਇੱਕ ਪਾਣੀ ਦੇ ਲਈ ਖੂਨ ਦੀਆਂ ਨਦੀਆਂ ਵਗ ਚੁੱਕੀਆਂ ਨੇ, ਖੂਨ ਦੀਆਂ ਨਹਿਰਾਂ ਵਗ ਚੁੱਕੀਆਂ ਨੇ। ਦੇਖ ਲਓ, ਖਾਲ ਉੱਥੇ ਦੀ ਉੱਥੇ ਰਹਿ ਗਈ, ਪਰ ਇੱਧਰ ਚਾਰ ਘਰਾਂ ਦੇ ਚਿਰਾਗ ਜਿਹੜੇ ਨੇ ਉਹ ਬੁਝ ਚੁੱਕੇ ਨੇ। ਤੋ ਇਸ ਕਰਕੇ ਅਸੀਂ ਕਹਾਂਗੇ, ਪੰਜਾਬੀਓ ਕਦੋਂ ਸਮਝੋਗੇ? ਜਿਹੜੀ ਗੱਲ ਬੈਠ ਕੇ ਤੁਸੀਂ ਇੱਕ ਦੂਜੇ ਨਾਲ ਗੱਲ ਕਰਕੇ ਮੁਕਾ ਸਕਦੇ ਹੋ, ਉਹ ਖੂਨ ਖਰਾਬੇ ਦੇ ਨਾਲ ਇੱਕ ਦੂਜੇ ਨੂੰ ਮੌਤ ਵੰਡ ਕੇ, ਇੱਕ ਦੂਜੇ ਦੇ ਕਤਲ ਕਰਕੇ ਇਹ ਮਸਲੇ ਹੱਲ ਨਹੀਂ ਹੋਣੇ। ਸੋ ਇਹ ਮਸਲਿਆਂ ਨੂੰ ਹੱਲ ਬੈਠ ਕੇ ਵੀ ਕੀਤਾ ਜਾ ਸਕਦਾ ਸੀ। ਦੇਖਦੇ ਰਹੋ ਹੱਕ ਸੱਚ ਦੀ ਆਵਾਜ਼, NRI today.